ਲੱਡੂ ਲਿਆ, ਮੇਰਾ ਲੱਡੂ, ਮੇਰੇ ਲੱਡੂਆਂ, ਹਾਂ, ਲੱਡੂਆਂ ਦਾ ਡੱਬਾ ਦਿਓ ਮੇਰਾ ਵਾਪਸ।
ਆ ਜਾਓ, ਆ ਜਾਓ, ਆ ਜਾਓ, ਆ ਜਾਓ, ਆਓ
ਹਾਂ, ਠੀਕ ਹੈ,
ਉੱਧਰ ਆ ਰਣਜੀਤ ਭਾਈ।
ਤੁਸੀਂ
ਕੀ ਕਹਿਣਾ ਚਾਹੋਗੇ ਕੰਬੋਜ ਸਾਹਿਬ?
ਠੀਕ ਹੈ।
ਕੀ ਕਹਿਣਾ ਚਾਹੋਗੇ ਜੀ?
ਪਹਿਲਾਂ ਲੱਡੂਆਂ ਦਾ ਡੱਬਾ ਦਿਓ, ਕਿੱਥੇ ਆ? ਹੈਂ, ਲਿਓ, ਦਿਓ ਵਾਪਸ ਦਿਓ ਤੁਸੀਂ।
ਕਹਿਣਾ ਚਾਹੋਗੇ ਜੀ?
ਹੈਂ,
ਹਾਂਜੀ ਸਰ, ਕੀ ਕਹਿਣਾ ਚਾਹੋਗੇ ਜੀ?
ਤੁਸੀਂ ਯਾਰ ਇੱਕ ਮਿੰਟ ਮੇਰੀ ਗੱਲ ਤਾਂ ਕਰ ਲੈਣ ਦਿਓ।
ਐਸਐਚਓ ਸਾਹਿਬ, ਐਸਐਚਓ ਸਾਹਿਬ, ਅਰੈਸਟ ਕਰ ਰਹੇ ਹੋ ਤੁਸੀਂ MLA ਸਾਹਿਬ ਨੂੰ, ਅਰੈਸਟ ਕਰਕੇ ਗੱਡੀ ਲਿਜਾ ਰਹੇ, ਪਲੀਜ਼।
ਹਾਂ, ਹਾਂ ਹਾਂ,
ਕੋਈ ਨਹੀਂ ਅਰੈਸਟ ਕਰ ਰਿਹਾ ਜੀ, ਕੋਈ ਕੁਛ ਨਹੀਂ।
ਤੁਸੀਂ
ਹਾਂਜੀ ਹਾਂਜੀ, ਨਹੀਂ, ਤੁਸੀਂ ਸਰਕਾਰੀ ਗੱਡੀ ਬਿਠਾ ਕੇ ਲਿਜਾ ਰਹੇ ਹੋ, ਕੀ ਕਾਰਨ ਹੈ?
ਹਾਂ, ਇਹਨਾਂ ਦੀ ਹੈਗੀ ਜੀ।
ਇਹਨਾਂ ਦੀ ਆਪਣੀ ਗੱਡੀ ਆ ਸਾਡੀ।
ਨਹੀਂ ਨਹੀਂ
ਆਪ ਕੰਬੋਜ ਸਾਹਿਬ ਕੀ ਕਹਿਣਾ ਚਾਹੁੰਦੇ ਹੋ?
ਨਹੀਂ, ਮੇਰੀ ਕੋਈ ਗੱਡੀ ਨਹੀਂ ਹੈਗੀ ਇਹ, ਮੇਰੀ ਕੋਈ ਗੱਡੀ ਨਹੀਂ ਹੈਗੀ। ਹਾਂ, ਨਹੀਂ ਨਹੀਂ, ਮੈਂ ਆਪਣੀ ਗੱਡੀ 'ਚ, ਮੈਂ ਆਪਣੀ ਗੱਡੀ।
ਚਲੋ ਬੈਠੋ ਜੀ, ਬੈਠੋ ਸਰ, ਆਓ ਬੈਠੋ ਜੀ, ਬੈਠੋ। ਖੋਲੋ ਯਾਰ ਬੜੀ, ਖੋਲੋ ਜੀ ਬੈਠੋ।
ਗੱਲ ਇਹ ਆ ਵੀ ਇਹ ਤੁਹਾਨੂੰ ਪਤਾ ਹੋਏਗਾ, ਇਹ 1947 ਤੋਂ ਬਾਅਦ ਬੜੀ ਵੱਡੀ ਇੱਕ ਮੰਗ ਸੀਗੀ ਇਹ ਇਲਾਕੇ ਦੇ ਲੋਕਾਂ ਦੀ ਕਿ
ਅੱਗੇ ਤਾਂ ਤੁਸੀਂ ਪਿੱਛੇ ਮੋੜਦੇ ਥੋੜਾ ਥੋੜਾ ਸਾਈਡ, ਇੱਕ ਮਿੰਟ ਗੱਲ ਤਾਂ ਕਰਨੀ।
ਇਲਾਕੇ ਦੇ ਲੋਕਾਂ ਦੀ ਮੰਗ ਸੀ। ਇਹਨਾਂ ਦੀ ਮੰਗ ਨੂੰ ਹਰਦਿਆਲ ਸਿੰਘ ਨੇ ਉਦੋਂ ਪੂਰਾ ਕਰਾਇਆ। ਮੈਂ 26 ਕਰੋੜ ਰੁਪਇਆ Punjab ਸਰਕਾਰ ਤੋਂ ਲਿਆ ਕੇ ਦਿੱਤਾ ਸੀ। ਉਹ ਕੰਮ ਚੱਲਦਾ ਚੱਲਦਾ ਆ ਕੇ ਹੁਣ ਕੰਪਲੀਟ ਹੋ ਗਿਆ। ਮੈਨੂੰ ਖੁਸ਼ੀ ਹੈ ਇਸ ਗੱਲ ਦੀ ਕਿ ਜਿਹੜੀ ਇਹਨਾਂ ਦੀ ਡਿਮਾਂਡ ਸੀ ਉਹ ਹਰਦਿਆਲ ਸਿੰਘ ਦੀਆਂ ਅੱਜ ਸੱਧਰਾਂ ਪੂਰੀਆਂ ਹੋ ਗਈਆਂ ਅਤੇ ਮੈਂ ਕੰਪਲੀਟ ਕਰ ਤੁਸੀਂ ਯਾਰ, what is this nonsense?
ਸਰ, ਬਾਈਟ ਤਾਂ ਕਰਨ
ਚੱਲ ਠੀਕ ਹੈ, ਹਾਂ।
ਮੇਰੀ ਫਿਰ ਤੁਸੀਂ ਸਾਨੂੰ ਮਾਰੋਗੇ ਧੱਕੇ?
ਚਲੋ ਤੁਸੀਂ ਹੁਣ ਜਾਓ ਯਾਰ, ਮੈਨੂੰ ਸੜਕ ਤੇ ਵੀ ਨਹੀਂ ਖੜਨ ਦਿੰਦੇ।
ਨਹੀਂ, ਸਾਨੂੰ ਮਾਰੋਗੇ ਧੱਕੇ?
ਹਾਂ ਹਾਂ
ਫਿਰ ਸਾਨੂੰ ਮਾਰੋਗੇ ਧੱਕੇ? ਪੱਤਰਕਾਰਾਂ ਨੂੰ ਮਾਰੋਗੇ ਧੱਕੇ? ਇਹ ਪੱਤਰਕਾਰਾਂ ਨੂੰ ਮਾਰੋਗੇ ਧੱਕੇ? ਪੱਤਰਕਾਰਾਂ ਨੂੰ ਮਾਰੋਗੇ ਧੱਕੇ?
ਹਾਂ,
ਇਹ ਕਿਉਂ ਮਤਲਬ ਕੀ ਹੈ?
ਚਲੋ ਠੀਕ ਆ।
ਨਹੀਂ ਕਰਨੀ।
ਕੁਝ ਨਹੀਂ ਹੋਇਆ, ਤੁਸੀਂ ਆਪ ਕ੍ਰੀਏਟ ਕਰ ਰਹੇ ਹੋ ਪ੍ਰੋਬਲਮ,
ਨਹੀਂ ਨਹੀਂ ਸਰ, ਨਹੀਂ,
ਹਾਂ,
ਤੁਸੀਂ ਪ੍ਰੋਬਲਮ ਕ੍ਰੀਏਟ ਕਰ ਰਹੇ ਹੋ, ਠੀਕ ਆ?
ਸਾਨੂੰ ਨਹੀਂ। ਹਾਂਜੀ ਕੰਬੋਜ ਸਾਹਿਬ, ਕੀ ਕਹਿਣਾ ਚਾਹੋਗੇ?
ਤੁਸੀਂ ਪ੍ਰੋਬਲਮ ਕ੍ਰੀਏਟ ਕਰ ਰਹੇ ਹੋ।
ਨਹੀਂ, ਤੁਹਾਡੇ ਸਾਹਮਣੇ ਹੀ ਹੋ ਰਿਹਾ ਜੀ ਜੋ ਹੋ ਰਿਹਾ, ਦੇਖੋ ਤੁਸੀਂ ਦੇਖੋ।
ਸਾਨੂੰ ਗੱਲ ਤਾਂ ਕਰਨ ਸਾਨੂੰ ਗੱਲ ਤਾਂ ਕਰਨ ਤਾਂ ਪੂਰੀ।
ਇੱਕ ਮਿੰਟ ਯਾਰ, ਤੁਸੀਂ ਗੱਲ ਤਾਂ ਕਰ ਲਓ।
ਆ ਜਾਓ ਆਪੇ, ਆ ਜਾਓ ਆਪੇ।
ਉਹ ਇੱਥੇ ਕੀ ਹੋ ਰਿਹਾ ਯਾਰ? ਉੱਥੋਂ ਉਰੇ ਲਿਆਏ ਤੁਸੀਂ, ਇੱਥੋਂ ਉੱਥੇ ਚੱਲ ਜਾਓ ਤੁਸੀਂ।
ਨਹੀਂ ਜਾ ਰਹੇ, ਸਾਨੂੰ ਗੱਲ ਤੁਸੀਂ ਲੈ ਜਿਓ ਜਿੱਥੇ ਮਰਜ਼ੀ।
ਹਾਂ ਹਾਂ
ਐਸਐਚਓ ਸਾਹਿਬ, ਹੁਣ ਉੱਧਰ ਨਹੀਂ ਜਾਣ
ਚਲੋ ਆਓ ਜੀ, ਆਓ।
ਹਾਂ,
ਤਾਂ ਗੱਲ ਖਤਮ ਹੋ ਗਈ। ਇੱਥੇ ਐਸਐਚਓ ਸਾਹਿਬ, ਪਲੀਜ਼, ਉੱਧਰ ਨਹੀਂ ਜਾਣ ਤਾਂ ਠੀਕ ਹੈ, ਇਹ ਤੁਸੀਂ ਗਲਤ, ਇਹ ਗਲਤ ਗੱਲ ਕਰ ਰਹੇ ਹੋ, ਪਲੀਜ਼ ਸਾਨੂੰ ਗੱਲ ਕਰ ਲੈਣ ਦਿਓ, ਬਸ ਗੱਲ ਖਤਮ।
ਇੱਧਰ ਆ ਰਹੇ ਹੋ, ਤੁਹਾਡੀ ਗੱਲ ਮੰਨੀ ਨਹੀਂ ਉਹਨਾਂ ਨੇ। ਅਸੀਂ ਵੀ ਮੰਨ ਰਹੇ, ਕੋਈ ਦਿੱਕਤ ਨਹੀਂ ਹੈ। ਸਾਨੂੰ ਗੱਲ ਤਾਂ ਪੂਰੀ ਕਰਨ ਤੋਂ, ਲੈ ਜਿਓ ਜਿੱਥੇ ਮਰਜ਼ੀ।
ਥੋੜਾ ਸਾਈਡ ਤੇ ਕਰ,
ਹਾਂ, ਸਾਈਡ ਨੂੰ ਉਰੇ ਕੋਈ ਟ੍ਰੈਫਿਕ ਚੱਲਦੀ ਆ ਐਵੇਂ ਹੀ?
ਨਹੀਂ ਨਹੀਂ, ਇੱਥੇ ਕੀ ਦਿੱਕਤ ਹੈ? ਅੱਧਾ ਕਿਲੋਮੀਟਰ ਦੂਰ ਹੈ,
ਹੈਂ,
ਹਾਂ, ਇਸ ਤਰ੍ਹਾਂ ਦੇਖੋ, ਗੱਲ
ਅੱਧਾ ਕਿਲੋਮੀਟਰ ਦੂਰ ਹੈ।
ਕੋਈ ਕਮਾਲ ਦੀ ਗੱਲ ਹੋ ਰਹੀ ਹੈ।
ਤਾਂ ਕਰਨ ਦੋ ਨਾ।
ਉੱਥੋਂ ਤੁਸੀਂ ਕਿਹਾ ਉਰੇ ਆ ਜਾਓ, ਇੱਥੋਂ ਉੱਥੋਂ ਚੱਲ ਜਾਓ। ਤੁਸੀਂ ਹਟੋ ਪਿੱਛੇ, ਮੈਂ ਆਪਣੇ ਆਪ ਗੱਲ ਕਰ ਲੈਣਾ ਇਹਨਾਂ ਨਾਲ।
ਅਸੀਂ ਕਿਹੜਾ ਕੋਈ ਇੰਟਰਫੇਅਰ ਕਰ ਰਹੇ? ਤੁਸੀਂ ਜੋ ਮਰਜ਼ੀ ਕਰੋ, ਸਾਨੂੰ ਗੱਲ ਤਾਂ ਕਰਨ ਦਿਓ ਉਹਨਾਂ ਨਾਲ।
ਹਾਂ, ਗੱਲ ਤਾਂ ਕਰਨੀ ਹੈ, ਡੈਮੋਕ੍ਰੇਸੀ ਹੈ, ਤੁਸੀਂ ਖਤਮ ਹੀ ਕਰਨ ਚੱਲੇ ਆ।
ਹਾਂਜੀ ਸਰ, ਕੀ ਕਹਿਣਾ ਚਾਹੁੰਦੇ?
ਤੇ ਮੈਂ ਤਾਂ ਜਿਹੜੇ ਤੁਹਾਨੂੰ ਕਹਿ ਰਿਹਾ ਸੀ ਕਿ ਉਹ ਕੰਪਲੀਟ ਜਿਹੜਾ ਹੋ ਗਿਆ, ਤੇ ਮੈਂ ਇਲਾਕਾ ਨਿਵਾਸੀਆਂ ਨੂੰ ਵਧਾਈ ਦੇਣ ਦੇ ਲਈ ਆਇਆ ਸੀਗਾ। ਬਾਕੀ ਤੁਸੀਂ ਹਾਲਾਤ ਦੇਖ ਹੀ ਲਏ ਹੈਗੇ ਆ, ਇਹ ਬਿਲਕੁਲ ਬਰਦਾਸ਼ਤ ਨਹੀਂ ਕਰਦੇ, ਕਿਉਂਕਿ ਇਹਨਾਂ ਦਾ ਤਾਂ ਇਹੀ ਕੰਮ ਆ ਕਿ ਅਸੀਂ ਚੀਪ ਪਬਲਿਸਿਟੀ ਲੈਣੀ ਹੈਗੀ ਆ। ਲਈ ਜਾਣ, ਮੈਨੂੰ ਉਸ ਗੱਲ ਤੇ ਕੋਈ ਅਸਰ ਨਹੀਂ ਹੈਗਾ। ਅਸੀਂ ਤਾਂ ਲੋਕਾਂ ਦੇ ਦਿਲਾਂ ਦੇ ਉੱਤੇ ਜਿਹੜਾ ਆਪਣਾ ਨਾਮ ਲਿਖਾਉਣਾ ਚਾਹੁੰਦੇ ਸੀ, ਲਿਖਾਇਆ। ਹਰਦਿਆਲ ਸਿੰਘ ਨੇ 1000 ਕਰੋੜ ਰੁਪਇਆ ਲਾ ਕੇ ਇੱਥੇ, ਮੈਂ ਤੁਹਾਨੂੰ ਦੱਸਾਂ।
ਜੇ ਅੱਜ ਹਰਦਿਆਲ ਸਿੰਘ ਨੇ ਕੀਤਾ ਸੀ, 171 ਕਰੋੜ ਰੁਪਇਆ ਮੈਂ ਪੀਣ ਵਾਲੇ ਪਾਣੀ ਦੇ ਲੈ ਕੇ ਆਇਆ ਸੀਗਾ। ਅੱਜ ਤੁਸੀਂ ਦੇਖੋ ਕਿ ਉਹ ਪਿੰਡ ਪਿੰਡ 'ਚ ਜਿਹੜਾ ਹੈਗਾ ਉਹ BML ਤੋਂ ਪਾਣੀ ਜਾ ਰਿਹਾ ਹੈਗਾ। 200 ਕਰੋੜ ਰੁਪਇਆ ਲਾ ਕੇ ਮੈਂ ਨਹਿਰ ਕਢਾਈ ਸੀ ਤੇ ਜਿਹੜੀ ਬਨੂੜ ਕੈਨਾਲ ਲੈ ਕੇ ਆਇਆ, ਇਲਾਕੇ ਦੇ ਪਿੰਡ ਪਿੰਡ ਦੇ ਵਿੱਚੋਂ ਜਿਹੜਾ ਪਾਣੀ ਆ ਹੋ ਗਿਆ। 9 ਪੁਲ ਬਣਵਾਏ ਹਰਦਿਆਲ ਸਿੰਘ ਨੇ, ਜਿਹਦੇ ਵਿੱਚ ਇਹ ਵੀ ਪੁਲ ਸੀਗਾ। ਅੱਜ ਉਹ ਬਣਦੇ ਬਣਦੇ ਅੱਜ ਕੰਪਲੀਟ ਹੋਏ ਹੈਗੇ ਆ। ਪੂਰੇ ਪਿੰਡਾਂ ਦੇ ਵਿੱਚ ਮੈਂ ਤੁਹਾਨੂੰ ਦੱਸ ਰਿਹਾ ਹੈਗਾ ਕਿ ਵੱਡੀਆਂ ਸੜਕਾਂ ਦੇ ਨਾਲ ਜੋੜਿਆ। ਇੱਕ ਮੇਰਾ ਨਵਾੜ ਚੋਂ ਉਸ ਟਾਈਮ ਦਾ ਪਾਇਆ।
ਕੰਬੋਜ ਸਾਹਿਬ ਕੰਬੋਜ ਸਾਹਿਬ, ਸੱਤਾਧਾਰੀ ਪਾਰਟੀ ਇਹ ਕਹਿ ਰਹੀ ਹੈ ਕਿ ਜੇ ਅੰਗਰੇਜ਼ਾਂ ਨੇ ਲਾਈਨਾਂ ਬਣਾਈਆਂ ਤਾਂ ਅੰਗਰੇਜ਼ ਕਰਨਗੇ ਉਰੇ ਉਦਘਾਟਨ, ਅੱਜ ਕੰਬੋਜ ਸਾਹਿਬ ਕਰਨ ਆ ਗਏ। ਜਿਹੜੀ ਸੱਤਾਧਾਰ ਪਾਰਟੀ ਹੈ, ਉਹ ਇਹ ਕਹਿ ਰਹੀ ਹੈ।
ਨਹੀਂ, ਮੈਂ ਕੋਈ ਉਦਘਾਟਨ ਨਹੀਂ ਕਰਨ ਆਇਆ, ਮੈਂ ਤਾਂ ਇੱਥੇ ਖੁਸ਼ੀ ਜ਼ਾਹਰ ਕਰਨ ਆਇਆ ਸੀ, ਲੱਡੂ ਵੰਡਣ ਆਇਆ ਸੀ ਮੈਂ ਤੁਹਾਨੂੰ ਦੱਸਾਂ। ਠੀਕ ਹੈ, ਹਾਂ ਆ ਲਓ। ਇਹ ਕਿਹਦਾ ਹੈ?
ਇਹ ਮਨਜੀਤ ਦਾ, ਮਨਜੀਤ ਦਾ, ਮਨਜੀਤ।
ਅੱਛਾ, ਮਨਜੀਤ ਨੂੰ ਦੇ।